P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬਲਾਕ ਸੰਮਤੀ ਚੋਣਾਂ ਸਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਸ਼ਰਨਜੀਤ ਸਿੰਘ ਢਿੱਲੋਂ ਨੇ ਪਿੰਡ ਪਵਾ ਵਿੱਚ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਸੁੱਖਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਸਾਬਕਾ ਸਰਪੰਚ ਪਰਵਿੰਦਰ ਸਿੰਘ ਪਿੰਦੀ, ਮੌਜੂਦਾ ਸਰਪੰਚ ਹਰਜੀਤ ਕੌਰ, ਕੌਂਸਲਰ ਜਿੰਦਰ ਸਾਹਨੇਵਾਲ, ਟਰੱਕ ਯੂਨੀਅਨ ਪ੍ਰਧਾਨ ਗੁਰਦੀਪ ਸਿੰਘ ਭੋਲਾ, ਐਡਵੋਕੇਟ ਮਨਦੀਪ ਸਿੰਘ, ਰਜੇਸ਼ ਪਾਟਿਆ, ਰਾਜਨ ਪਾਟਿਆ, ਪਦਮ ਹਰਾ, ਸਤਬੀਰ ਸੱਤਾ, ਗੁਰਮੀਤ ਸਿੰਘ, ਗੋਲਡੀ ਚੇਲ, ਬਲਵਿੰਦਰ ਸਿੰਘ ਗਿੱਲ, ਜੋਗਿੰਦਰ ਸਿੰਘ ਸਿੱਧੂ, ਰਮਨਾ ਪੰਚ, ਭੋਲਾ ਚਾਹਲ, ਵਿਨੋਦ ਕੁਮਾਰ ਆਦਿ ਹਾਜ਼ਰ ਸਨ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਲਕਾ ਸਾਹਨੇਵਾਲ ਦੀ ਸ਼ਾਨ ਸਾਬਕਾ ਮੰਤਰੀ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਪਿੰਡ ਪਵਾਂ ਦੇ, ਪਿੰਡ ਖਾਕੜ ਦੇ ਪਤਵੰਤੇ ਸੱਜਣੋ, ਸਰਪੰਚ ਸਾਹਿਬ, ਬਾਕੀ ਸਾਰੀ ਸਮੁੱਚੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲੈਕਸ਼ਨ ਆਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਸਰਕਾਰ ਚੋਣ ਕਰਵਾਉਣਾ ਨਹੀਂ ਸੀ ਚਾਹੁੰਦੀ, ਕਿਉਂਕਿ ਪਤਾ ਸੀ ਸਾਡੀ ਹਾਲਤ ਮਾੜੀ ਹੋਣੀ ਆ। ਹੁਣ ਚੋਣ ਤਾਂ ਕਰਵਾਤੀ, ਚੌਦਾਂ ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ। ਇਹ ਸਰਕਾਰ ਦੀ ਬਹੁਤ ਮਾੜੀ ਹਾਲਤ ਹੋਣੀ ਆ। ਲੋਕ ਹਿਸਾਬ ਮੰਗ ਰਹੇ ਨੇ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਕਿ ਵਾਅਦਾ ਪੂਰਾ ਵੀ ਕੀਤਾ। ਔਰ ਅਕਾਲੀ ਦਲ ਦੇ ਹੱਕ ਦੇ ਵਿੱਚ ਲੋਕਾਂ ਨੂੰ ਵਿਆਹ ਜਿੰਨਾ ਚਾਅ ਚੜ੍ਹਿਆ ਹੋਇਆ, ਔਰ ਜਿਸ ਕਿਸ ਦੇ ਮਾਹੌਲ ਹੈ, ਲੋਕ ਯਾਦ ਕਰ ਰਹੇ ਨੇ ਪ੍ਰਕਾਸ਼ ਸਿੰਘ ਬਾਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਲੋਕ ਇਹ ਮਹਿਸੂਸ ਕਰਦੇ ਜੋ ਅਕਾਲੀ ਦਲ ਦੇ ਮੌਕੇ ਬਹਾਰਾਂ ਮਿਲਦੀਆਂ ਸੀ, ਮੌਜਾਂ ਮਿਲਦੀਆਂ ਸੀ, ਮੌਜਾਂ ਖਤਮ ਹੋ ਗਈਆਂ। ਅੱਜ ਨਾ ਕੋਈ ਤਹਿਸੀਲ ਦੇ ਵਿੱਚ ਕੋਈ ਪੁੱਛਦਾ, ਨਾ ਥਾਣਿਆਂ 'ਚ ਕੋਈ ਪੁੱਛਦਾ, ਨਾ ਜਿਹੜੀਆਂ ਉਸ ਮੌਕੇ ਰਿਆਇਤਾਂ ਮਿਲਦੀਆਂ ਸੀ, ਨਾ ਉਹ ਰਿਆਇਤਾਂ ਮਿਲਦੀਆਂ ਨੇ। ਸੋ ਮੈਂ ਸਮਝਦਾ ਸਾਰਾ ਕੁਛ ਇਹਨਾਂ ਨੇ ਮਲੀਆਮੇਟ ਕਰਤਾ। ਇਸੇ ਕਰਕੇ ਲੋਕ ਚੌਦਾਂ ਤਰੀਕ ਨੂੰ ਤੱਕੜੀ ਉੱਤੇ ਮੋਹਰਾਂ ਲਾ ਕੇ ਸਾਰੇ ਸਾਰੇ ਕੈਂਡੀਡੇਟਾਂ ਨੂੰ ਜਿਤਾਉਣਗੇ ਔਰ ਬੜੀ ਵੱਡੀ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ।
ਅ, ਢਿੱਲੋਂ ਸਾਹਿਬ, ਜਿਹੜੀ ਆ ਆਪਣੇ ਧੱਕਾ ਹੋਇਆ, ਆਪਣੇ ਬਾਈ- ਡੇਰਾ ਬਾਬਾ ਨਾਨਕ ਦੇ ਵਿੱਚ ਧੱਕਾ ਹੋਇਆ, ਲੋਕ ਕਾਗਜ਼ ਪਾੜੇ ਗਏ ਕੈਂਡੀਡੇਟਾਂ ਦੇ, ਜਾਂ ਪਟਿਆਲੇ ਦੇ ਵਿੱਚ ਹੋਇਆ, ਜਾਂ ਉਹ ਵੀਡੀਓ ਲੀਕ ਹੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਧੱਕਾ ਉਹੀ ਪਾਰਟੀਆਂ ਕਰਦੀਆਂ ਹੁੰਦੀਆਂ ਨੇ ਜੇ ਉਹਨਾਂ ਨੂੰ ਹਾਰ ਦਿਸਦੀ ਹੋਵੇ। ਲੇਕਿਨ ਸਾਡਾ ਜਿਉਂਦਾ ਵਸਦਾ ਰਹੇ ਪੰਜਾਬ ਦਾ ਸ਼ੇਰ ਸਰਦਾਰ ਸੁਖਬੀਰ ਸਿੰਘ ਬਾਦਲ। ਅਸੀਂ ਇਹਨਾਂ ਧੱਕੇ ਦਾ ਦੱਬ ਕੇ ਮੁਕਾਬਲਾ ਕੀਤਾ ਤੇ ਗਾਹਾਂ ਨੂੰ ਵੀ ਕਰਾਂਗੇ।
ਅੱਜ ਆਪਣੇ ਵਿੱਚ ਕੈਬਨਿਟ ਮੰਤਰੀ ਸਾਬਕਾ ਸ਼ਰਨਜੀਤ ਸਿੰਘ ਢਿੱਲੋਂ ਆਪਣੇ ਵਿੱਚ ਪਹੁੰਚੇ ਨੇ। ਤੁਹਾਨੂੰ ਸਭ ਨੂੰ ਪਤਾ ਆ ਕਿ ਬਲਾਕ ਸੰਮਤੀ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆਈਆਂ ਹੋਈਆਂ। ਆਪਾਂ ਮਨਦੀਪ ਸਿੰਘ, ਉਹਨਾਂ ਦੀ ਵਾਈਫ ਰਣਜੀਤ ਕੌਰ, ਉਹਨਾਂ ਨੂੰ ਤੱਕੜੀ ਦੇ ਮੋਹਰ ਆਪਾਂ ਲਾ ਕੇ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਾਉਣਾ ਆ ਤੇ ਆਪਣੇ ਬਲਾਕ ਸੰਮਤੀ ਸੁਖਵਿੰਦਰ ਸਿੰਘ ਸੁੱਖਾ ਜੋ ਪਵਿਆਂ ਤੋਂ ਕੈਂਡੀਡੇਟ ਆ, ਤੇ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਇਹਨਾਂ ਨੂੰ ਜਿਤਾਉਣਾ ਆ। ਸਾਰਿਆਂ ਨੂੰ ਵੋਟਾਂ ਚੋਣ ਨਿਸ਼ਾਨ ਤੱਕੜੀ ਆ, ਆਪਾਂ ਤੱਕੜੀ ਦੇ ਮੋਹਰਾਂ ਲਾਉਣੀਆਂ ਆ। ਸਭ ਨੂੰ ਮੇਰੀ ਇਹੀ ਬੇਨਤੀ ਆ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਕਿ ਆਪਾਂ ਵੱਧ ਤੋਂ ਵੱਧ ਵੋਟਾਂ ਨੇ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਤੇ ਆਪਾਂ ਤੱਕੜੀ ਦਾ ਮੋਹਰਾ ਲਾ ਕੇ ਤੱਕੜੀ ਨੂੰ ਕਾਮਯਾਬ ਬਣਾਉਣਾ। ਬੋਲੇ ਸੋ ਨਿਹਾਲ।
ਦੇ ਇਲੈਕਸ਼ਨ ਦੇ ਵਿੱਚ ਤੁਸੀਂ ਖੜੇ ਹੋਏ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਤੰਤਰ ਦਾ ਜੀ ਇਹ ਚੌਥਾ ਥੰਮ੍ਹ ਹੈ। ਇਹਦੇ ਨਾਲ ਲੋਕਾਂ ਦੇ ਹਾਵ ਭਾਵ ਪਤਾ ਚੱਲਦੇ ਵੀ ਗੌਰਮੈਂਟ ਨੇ ਕੰਮ ਕੀਤੇ ਜਾਂ ਨਹੀਂ ਕੀਤੇ। ਮੈਂ ਇਸ ਪਿੰਡ ਵਿੱਚ ਪਵਾ ਖਾਕੜ ਦੇ ਵਿੱਚ ਪਵਾ ਵਿੱਚ ਪੰਜ ਸਾਲ ਸਰਪੰਚ ਰਿਹਾ ਤੇ ਹੁਣ ਮੌਜੂਦਾ ਮੈਂਬਰ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰ ਮੈਨੂੰ ਜ਼ੋਨ ਉੱਚੀ ਮੰਗਲੀ ਤੋਂ ਬਲਾਕ ਸੰਘ ਸੰਮਤੀ ਮੈਂਬਰ ਨਿਯੁਕਤ ਕੀਤਾ ਜੀ, ਉਮੀਦਵਾਰ ਐਲਾਨਿਆ। ਸੰਗਤ ਦਾ ਪਿਆਰ ਦੇਖ ਕੇ ਮਹਾਰਾਜ ਪ੍ਰਮਾਤਮਾ ਕਿਰਪਾ ਕਰੂਗਾ ਜੀ। ਤੇ ਉੱਚੀ ਮੰਗਲੀ, ਨੀਚੀ ਮੰਗਲੀ, ਪਵਾ, ਖਾਕਟ ਇਸ ਪਿੰਡ ਦੇ ਜ਼ੋਨ ਨੇ ਜੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਜੀ। ਮੇਰਾ ਵੀਰ ਮਨਦੀਪ ਸਿੰਘ ਸਰਪੰਚ ਸਾਨੀ, ਜੋ ਇਸ ਟਾਈਮ ਐਡਵੋਕੇਟ ਵੀ ਨੇ ਤੇ ਪਿੰਡ ਦੇ ਸਰਪੰਚ ਵੀ ਨੇ, ਉਹਨਾਂ ਦੀ ਵਾਈਫ ਮੈਂਬਰ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਵੀ ਉਮੀਦਵਾਰ ਨੇ ਜੀ, ਇੱਕ ਪੜ੍ਹੇ ਲਿਖੇ ਸੂਝਵਾਨ ਦਿੱਤੇ ਹੈ, ਜਿਨ੍ਹਾਂ ਨੂੰ ਇਹਨਾਂ ਕੰਮਾਂ ਬਾਰੇ ਤੇ ਨੌਲੇਜ ਹੈ ਜੀ।
ਸੋ ਅਸੀਂ ਸਮੂਹ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਜੋ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਮੁੱਢ ਬੰਨਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਸਰ ਸਰ ਜੋ ਪਿਛਲੀ ਸਰਕਾਰ ਹੈਗੀ ਮੌਜੂਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤੁਸੀਂ ਆਪਣੇ ਹੜ੍ਹ ਆਏ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਰਕਾਰ ਤੋਂ ਹਟ ਕੇ ਉਹ ਕੰਮ ਵੀ ਕੀਤੇ ਜਿਹੜੇ ਸਰਕਾਰ ਦੇ ਬਣਦੇ ਸੀਗੇ। ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਜੀ, ਅਜੇ ਤੱਕ ਬੀਬੀਆਂ ਨੂੰ ਉਹ ਨਹੀਂ ਮਿਲਿਆ ਜੀ। ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਬਹੁਤ ਬੁਰੇ ਹਾਲ ਨੇ ਜੀ। ਤੁਸੀਂ ਆਪ ਹੀ, ਆਪਾਂ ਹਰ ਰੋਜ਼ ਵਿਚਰਦੇ ਹਾਂ ਜੀ ਪਿੰਡਾਂ 'ਚ, ਅਲੱਗ-ਅਲੱਗ ਪਿੰਡਾਂ 'ਚ ਜਾਂਦੇ ਹਾਂ, ਪਿੰਡਾਂ ਦਾ ਬਹੁਤ ਬੁਰਾ ਹਾਲ ਹੈ ਜੀ।